ਹੁਣ ਵੰਨ ਸਵੰਨੇ ਮੌਸਮ ਆਉਂਦੇ, ਮੀਂਹ ਦਾ ਮੌਸਮ ਆ, ਕਿਤੇ ਪਾਣੀ ਖਲੋ ਗਿਆ, ਚਲੋ ਮੀਡੀਆ ਵਾਲੇ ਜਾਂਦੇ ਆ, ਵਿਊ ਲੈਂਦੇ ਆ, ਰੌਲਾ ਰੱਪਾ ਕਰਦੇ ਆ, ਚੁੱਪ ਕਰ ਜਾਂਦੇ ਆ। ਦੁਬਾਰਾ ਫੇਰ ਉਹ ਮੁੱਦਾ ਗਰਮ ਹੁੰਦਾ, ਉਸ ਨਵੇਂ ਮੁੱਦੇ ਦੇ ਕਰਕੇ ਦੁਬਾਰਾ ਫੇਰ ਵਿਊ ਲੈਂਦੇ ਆ, ਬੋਲਦੇ ਆ, ਚਾਰ ਦਿਨ ਰੌਲਾ ਪਾਉਂਦੇ ਆ, ਫੇਰ ਬੰਦ ਹੋ ਜਾਂਦਾ। ਵੋਟਾਂ ਆਉਂਦੀਆਂ, ਉੱਥੇ ਵਿਊ ਲੈ ਲੈਂਦੇ ਆ। ਚਲੋ ਜਦੋਂ ਕੋਈ ਸੀਜ਼ਨ ਨਾ ਹੋਵੇ, ਨਾ ਵੋਟਾਂ ਆਉਣ, ਨਾ ਕਿਤੇ ਕੋਈ ਹੜ੍ਹ ਆਇਆ ਹੋਵੇ ਕਿਤੇ, ਨਾ ਕਿਤੇ ਪਾਣੀ ਖਲੋਤਾ ਹੋਵੇ, ਇਹਨਾਂ ਦਾ ਆਪਣਾ ਬੰਦਾ ਜਦੋਂ ਕੋਈ ਨਾ ਜੁੱਤੀ ਜੁੱਤੀ ਹੋਇਆ ਹੋਵੇ, ਉਦੋਂ ਇਹਨਾਂ ਦੇ ਕੋਲ ਸਿਰਫ ਤੇ ਸਿਰਫ ਇੱਕ ਤਰੀਕਾ ਲੈ ਰਹਿ ਜਾਂਦਾ ਵਾ ਵਿਊ ਲੈਣ ਦਾ, ਕੇਵਲ ਤੇ ਕੇਵਲ ਇੱਕ ਤਰੀਕਾ ਰਹਿ ਜਾਂਦਾ ਵਾ। ਉਹ ਤਰੀਕਾ ਕੀ ਆ? ਆਂਦੇ ਹੋਰ ਨਹੀਂ ਕੁਛ ਤਾਂ ਸਿੱਖਾਂ ਨੂੰ ਫੜ ਲਓ। ਪਤਾ ਵੀ ਉਹਨਾਂ ਨੇ ਕੁਛ ਕਹਿਣਾ ਨਹੀਂ। ਆ ਮੀਡੀਆ ਵਾਲਿਆਂ ਨੂੰ ਪਤਾ ਵਾ ਕਿ ਸਰਕਾਰਾਂ ਦੇ ਚਮਚੇ ਆ, ਆਰ ਐਸ ਐਸ ਦੇ ਚਮਚੇ ਆ, ਜੋ ਮਰਜ਼ੀ ਬਕਵਾਸ ਕਰੀ ਜਾਣ, ਕਿਸੇ ਨੇ ਕਹਿਣਾ ਕੱਖ ਨਹੀਂ। ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਜਦੋਂ ਕਿਤੇ ਭੁੱਖੇ ਮਰਨ ਦੇ ਦਿਨ ਆਉਣ ਨਾ ਇਹਨਾਂ ਦੇ, ਜਦੋਂ ਕਿਤੇ ਭੁੱਖੇ ਮਰਦੇ ਆ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜਦੋਂ ਕਿਤੇ ਇਹੀ ਲੋਕ ਭੁੱਖੇ ਮਰਨ ਤੇ ਉਦੋਂ ਸਾਡੇ ਸਿੱਖ ਸਿਰ ਤੇ ਦਸਤਾਰਾਂ ਸਜਾਈਆਂ ਵਾਲੇ ਲੰਗਰ ਲੈ ਲੈ ਜਾਣ ਇਹਨਾਂ ਵਾਸਤੇ, ਤੇ ਫੇਰ ਹੱਥ ਜੋੜ ਕੇ ਤਾਂ ਐਂ ਲੰਗਰ ਫੜ ਲੈਂਦੇ ਆ। ਕਿਤੇ ਹੁੰਦਾ ਨਾ ਵੀ ਇਹ ਲੋਕ ਬਾੜ ਆਈ ਹੁੰਦੀ ਆ, ਹੜ੍ਹ ਆਇਆ ਹੁੰਦਾ ਵਾ, ਇਹ ਫਸੇ ਹੁੰਦੇ ਆ, ਕਿਤੇ ਕੋਈ ਹੋਰ ਇਹਨਾਂ ਦੇ ਘਰ ਢਹਿ ਜਾਂਦੇ ਆ, ਸਾਡੇ ਸਿੱਖ ਲੰਗਰ ਲੈ ਲੈ ਜਾਂਦੇ। ਕਰੋਨਾ ਕਾਲ ਦੇ ਵਿੱਚ ਵੀ ਜਦੋਂ ਸਾਡੇ ਸਿੱਖ ਲੰਗਰ ਲੈ ਲੈ ਜਾਂਦੇ ਆ ਤੇ ਉਦੋਂ ਐਂ ਹੱਥ ਜੋੜ ਕੇ ਤੇ ਐਂ ਲੰਗਰ ਫੜ ਲੈਂਦੇ ਆ। ਅੱਗੋਂ ਪਿੱਛੋਂ ਨਾ ਕੋਈ ਗੱਲ ਨਾ ਕੋਈ ਬਾਤ, ਇਹ ਜੀ ਖਾਲਿਸਤਾਨੀ, ਇਹ ਅੱਤਵਾਦੀ, ਇਹ ਟੈਰਰਿਸਟ, ਇਹ ਜੀ ਹੈ ਘਰਾਂ ਚੋਂ ਕੱਢ ਕੱਢ ਕੇ ਇਹਨਾਂ ਨੂੰ ਫੇਰ ਮਾਰ ਦਿਓ, ਫੇਰ ਸਾਹ ਨਹੀਂ ਲੈਂਦੇ ਬੋਲਣ ਲੱਗਿਆ। ਕੈਨੇਡਾ ਦੀ ਧਰਤੀ ਤੇ ਸਾਡੇ ਤੇ ਇੱਕ ਆਰੋਪ ਲੱਗ ਰਿਹਾ ਵਾ ਸਾਡੇ ਸਿੱਖ ਸਾਡੇ ਸਿੱਖ ਭਰਾਵਾਂ ਤੇ ਕਿ ਹਿੰਦੂ ਵੀਰ ਮੰਦਿਰ ਦੇ ਵਿੱਚ ਆਪਣਾ ਕੋਈ ਵਿਧੀ ਵਿਧਾਨ ਕਰ ਰਹੇ ਸੀ, ਤੇ ਰੌਲਾ ਇਹ ਪਾਇਆ ਜਾ ਰਿਹਾ ਵਾ ਕਿ ਕੁਝ ਆਂਦੇ ਖਾਲਿਸਤਾਨੀ ਲੋਕਾਂ ਨੇ, ਵਿੱਚ ਉੱਥੋਂ ਦੇ ਪ੍ਰਧਾਨ ਮੰਤਰੀ ਦਾ ਵੀ ਜ਼ਿਕਰ ਕਰਨ ਡਏ ਆ, ਆਂਦੇ ਵੀ ਪ੍ਰਧਾਨ ਮੰਤਰੀ ਦੀ ਸ਼ਹਿ ਦੇ ਉੱਤੇ ਆਖਣ ਡਏ ਆ ਕਿ ਖਾਲਿਸਤਾਨੀਆਂ ਨੇ ਆ ਕੇ ਹਿੰਦੂਆਂ ਤੇ ਹਮਲਾ ਕੀਤਾ। ਮੈਂ ਬੇਨਤੀ ਕਰ ਦਵਾਂ ਜੀ, ਇੱਥੇ ਹਿੰਦੂ ਵੀਰਾਂ ਨੂੰ ਸਮਝਣ ਦੀ ਲੋੜ ਆ ਕਿ ਹਿੰਦੂ ਵੀਰ ਸਾਡੇ ਭਰਾ ਰਹੇ ਆ, ਹਿੰਦੂਆਂ ਦੇ ਨਾਲ ਸਾਡਾ ਕੋਈ ਕਿਸੇ ਤਰ੍ਹਾਂ ਦਾ ਵਿਰੋਧ ਨਹੀਂ, ਸਾਡਾ ਹਿੰਦੂਆਂ ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ।
ਸਾਡੇ ਨੌਵੇਂ ਗੁਰੂ ਨੇ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ। ਅੱਜ ਸ਼ਹੀਦੀ ਦਿਹਾੜਾ ਆ ਰਿਹਾ ਵਾ, ਅੱਜ ਤਾਂ ਮੈਂ ਬੋਲਣ ਲੱਗਾ ਨਾ ਇਹ ਗੱਲ, ਚੌਵੀ ਤਰੀਕ ਨੂੰ ਸਾਡੇ ਬਹੁਤ ਸਾਰੇ ਪ੍ਰਚਾਰਕ ਇਸ ਚੀਜ਼ ਤੇ ਬੋਲਣਗੇ। ਕੋਈ ਪ੍ਰਚਾਰਕ ਐਸਾ ਨਹੀਂ ਰਹੇਗਾ ਜਿਹੜਾ ਚੌਵੀ ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਨਾ ਸੁਣਾਵੇ। ਇਤਿਹਾਸ ਦੇ ਪੰਨੇ ਗਵਾਹ ਨੇ, ਸਾਡੇ ਗ੍ਰੰਥ ਗਵਾਹ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ। ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆਏ। ਔਰੰਗਜ਼ੇਬ ਸਵਾ ਮਣ ਜਨੇਊ ਉਤਾਰ ਕੇ, ਫੇਰ ਇੱਕ ਸਮੇਂ ਦੀ ਕਹਿੰਦੇ ਇਤਿਹਾਸਕਾਰ ਲਿਖਦੇ ਆ ਕਿ ਸਵਾ ਮਣ ਜਨੇਊ ਉਤਾਰ ਕੇ ਤੇ ਔਰੰਗਜ਼ੇਬ ਰੋਟੀ ਖਾਇਆ ਕਰਦਾ ਸੀ ਇੱਕ ਟਾਈਮ ਦੀ। ਭਾਵ ਕਿ ਇੰਨਾ ਕਤਲੇਆਮ ਹੋ ਰਿਹਾ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਕੁਝ ਕਸ਼ਮੀਰੀ ਪੰਡਿਤ ਫਰਿਆਦ ਲੈ ਕੇ ਆਏ, ਰਿਕੁਐਸਟ ਲੈ ਕੇ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦੇ ਨੇ ਕਿ ਗੁਰੂ ਸਾਹਿਬ, ਸਾਡਾ ਤਿਲਕ ਤੇ ਸਾਡਾ ਜੰਜੂ ਖਤਰੇ ਦੇ ਵਿੱਚ ਹੈ। ਉਹ ਕਹਿੰਦੇ ਰੱਖਿਆ ਕਰੋ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਾ ਕੇ ਔਰੰਗਜ਼ੇਬ ਦੇ ਕੰਨੀਂ ਗੱਲ ਪਾ ਦਿਓ ਕਿ ਸਭ ਤੋਂ ਪਹਿਲਾਂ ਗੁਰੂ ਦਾ ਧਰਮ ਬਦਲਾਓ। ਜੇਕਰ ਗੁਰੂ ਧਰਮ ਬਦਲਵੇ ਤੇ ਤੁਹਾਨੂੰ ਲੱਖਾਂ ਕਰੋੜਾਂ ਹਿੰਦੂਆਂ ਨੂੰ ਕਤਲੇਆਮ ਕਰਨ ਦੀ ਲੋੜ ਨਹੀਂ, ਬਾਕੀ ਦੇ ਸਾਰੇ ਹਿੰਦੂ ਮਗਰੇ ਇਸਲਾਮ ਦੇ ਵਿੱਚ ਆ ਜਾਣਗੇ। ਪਹਿਲਾਂ ਗੁਰੂ ਦਾ ਧਰਮ ਬਦਲਾਓ, ਜੇ ਗੁਰੂ ਧਰਮ ਬਦਲੇ ਬਾਕੀ ਹਿੰਦੂਆਂ ਨੂੰ ਵੀ ਆਪਣੇ ਆਪ ਹੀ ਤੁਹਾਡਾ ਧਰਮ ਪਰਿਵਰਤਨ ਕਰ ਲੈਣਗੇ। ਔਰੰਗਜ਼ੇਬ ਦੇ ਕੋਲ ਗੱਲ ਗਈ, ਗੁਰੂ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਦੀ ਧਰਤੀ ਤੇ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਅੱਜ ਸ਼ੋਭਿਤ ਹੈ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਲਾਲ ਕਿਲ੍ਹੇ ਦੇ ਸਾਹਮਣੇ ਗੁਰੂ ਸਾਹਿਬ ਨੂੰ ਲਿਆਂਦਾ ਗਿਆ। ਉੱਥੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਇਤਿਹਾਸ ਪੜ੍ਹ ਲਓ ਤੁਸੀਂ। ਰੂੰ ਦੇ ਵਿੱਚ ਲਵੇਟ ਕੇ ਸਾੜਿਆ ਗਿਆ, ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ, ਤਸੀਹੇ ਦਿੱਤੇ ਗਏ। ਰੂੰ ਦੇ ਵਿੱਚ ਲਵੇਟ ਕੇ ਸਾੜਿਆ ਗਿਆ, ਤਸੀਹੇ ਦਿੱਤੇ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿਖਾ ਕੇ ਕਿਰਪਾਨ ਤਿੱਖੀ ਕਰਦੇ ਨੇ ਤੇ ਗੁਰੂ ਸਾਹਿਬ ਉਹਨਾਂ ਦੀ ਗਿੱਦੜ ਧਮਕੀਆਂ ਦੀ ਪਰਵਾਹ ਨਹੀਂ ਕਰਦੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੀ ਨਾਮ ਬਾਣੀ ਦੇ ਵਿੱਚ ਲੱਗੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੰਦੇ ਆ। ਬਾਅਦ ਵਿੱਚ ਭਾਈ ਲੱਖੀ ਸ਼ਾਹ ਵਣਜਾਰਾ ਧੜ ਨੂੰ ਆਪਣੇ ਗੱਡੇ ਦੇ ਵਿੱਚ ਰੱਖ ਕੇ ਤੇ ਆਪਣੇ ਘਰ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਮੌਜੂਦ ਹੈ, ਉਸ ਸਥਾਨ ਤੇ ਖੜ ਕੇ ਤੇ ਇੱਕ ਸੂਈ ਜਿੰਨਾ ਸਮਾਨ ਵੀ ਆਪਣੇ ਘਰੋਂ ਨਹੀਂ ਕੱਢਦਾ ਤੇ ਆਪਣੇ ਘਰ ਨੂੰ ਅੱਗ ਲਾ ਦਿੰਦਾ ਹੈ।
ਉਸ ਬਹਾਨੇ ਗੁਰੂ ਸਾਹਿਬ ਦਾ ਸਤਿਕਾਰ ਕਰਦਾ ਹੈ। ਤੇ ਸਵੇਰੇ ਉੱਠ ਕੇ ਉਹੀ ਭਾਈ ਲੱਖੀ ਸ਼ਾਹ ਵੰਜਾਰਾ ਉਹੀ ਸਵੇਰੇ ਉੱਠ ਕੇ ਰੌਲਾ ਪਾ ਦਿੰਦਾ ਹੈ ਕਿ ਮੇਰੇ ਘਰ ਨੂੰ ਅੱਗ ਲੱਗੀ ਆ ਲੋਕੋ। ਮੈਂ ਬੇਨਤੀ ਇਹ ਕਰਨੀ ਚਾਹ ਰਿਹਾ ਵਾਂ ਕਿ ਜਿਹੜੇ ਸਾਡੇ ਨੌਵੇਂ ਗੁਰੂ ਨੇ ਹਿੰਦੂਆਂ ਦਾ ਜਨੇਊ ਬਚਾਉਣ ਦੇ ਲਈ ਆਪਣਾ ਸੀਸ ਕੁਰਬਾਨ ਕਰਤਾ ਹੈ ਦਿੱਲੀ ਦੀ ਧਰਤੀ ਤੇ, ਤੇ ਕੀ ਉਸ ਗੁਰੂ ਦੇ ਸਿੱਖ ਹਿੰਦੂ ਭਰਾਵਾਂ ਤੇ ਏਦਾਂ ਅਤਿਆਚਾਰ ਕਰ ਸਕਦੇ ਆ? ਮੈਂ ਬੇਨਤੀ ਕਰਦਾ ਵਾਂ, ਸਾਰੇ ਧਰਮ ਸਤਿਕਾਰਯੋਗ ਆ, ਪਰ ਜਦੋਂ ਮੀਡੀਆ ਵਾਲਿਆਂ ਦੇ ਪਿੱਛੇ ਲਾ ਕੇ ਕੁਝ ਲੋਕ ਸਾਡੇ ਸਿੱਖਾਂ ਤੇ ਟਿੱਪਣੀ ਕਰਦੇ ਆ, ਮੈਂ ਬੇਨਤੀ ਕਰਦਾ ਵਾਂ, ਮੀਡੀਆ ਦਾ ਕੰਮ ਹੁੰਦਾ ਕੇਵਲ ਤੇ ਕੇਵਲ ਅੱਗ ਲਾ ਕੇ ਵਿਊ ਲੈਣਾ। ਮੀਡੀਆ ਦਾ ਕੰਮ ਹੁੰਦਾ ਆਪਣੇ ਫੋਲੋਵਰ ਵਧਾਉਣਾ, ਆਪਣੇ ਲਾਈਕ ਵਧਾਉਣੇ, ਆਪਣੇ ਸਬਸਕ੍ਰਾਈਬਰ ਵਧਾਉਣੇ। ਪਰ ਜੇਕਰ ਮੀਡੀਆ ਦੇ ਪਿੱਛੇ ਲਾ ਕੇ ਹਿੰਦੂ ਵੀਰ ਸਾਡੇ ਬਾਰੇ ਬੋਲਣ ਤੇ ਸਾਡੇ ਸਿੱਖ ਹਿੰਦੂਆਂ ਬਾਰੇ ਬੋਲਣ, ਮੈਂ ਬੇਨਤੀ ਕਰਾਂ ਇਸ ਤਰ੍ਹਾਂ ਸੋਚ ਕੇ ਵੇਖੋ ਕਿ ਧਰਮਾਂ ਦੇ ਵਿੱਚ ਜੰਗ ਲੱਗ ਜਾਂਦੀ ਆ, ਧਰਮਾਂ ਦੇ ਵਿੱਚ ਲੜਾਈ ਹੋ ਜਾਂਦੀ ਇੱਦਾਂ। ਇਹ ਕੰਮ ਕੇਵਲ ਤੇ ਕੇਵਲ ਮੀਡੀਆ ਨੇ, ਉਹ ਇੱਕ ਕਹਾਵਤ ਹੈ ਨਾ ਸਾਡੀ ਪੰਜਾਬੀ 'ਚ ਕਿ ਅੱਗ ਲਾ ਕੇ ਕੁੱਤਾ ਰੂੜੀ ਤੇ, ਅੱਗ ਲਾ ਕੇ ਕੁੱਤਾ ਕੁੱਤਾ ਕੰਧ ਤੇ, ਇੱਦਾਂ ਕਰਕੇ ਕਹਾਵਤ ਆ। ਮੈਂ ਬੇਨਤੀ ਕਰਾਂ, ਮੀਡੀਆ ਉਹ ਵਾਲਾ ਰੋਲ ਨਿਭਾ ਰਿਹਾ ਵਾ। ਮੀਡੀਆ ਅੱਗ ਲਾ ਕੇ ਆਪ ਪਾਸੇ ਹੋ ਜਾਂਦਾ ਵਾ ਤੇ ਸਾਨੂੰ ਧਰਮਾਂ ਦੇ ਨਾਂ ਤੇ ਲੜਾ ਦਿੰਦਾ ਵਾ। ਮੈਂ ਬੇਨਤੀ ਕਰਾਂ, ਸਾਨੂੰ ਲੋੜ ਆ ਪਛਾਣਨ ਦੀ, ਪਰ ਅੱਜ ਆਪਾਂ ਚੰਗੇ ਬੁਰੇ ਦੀ ਪਛਾਣ ਕਰਨੀ ਨਹੀਂ ਜਾਣਦੇ। ਸਰ ਅਫਸਰ ਕੀ ਸਾਰ ਨਾ ਜਾਣੀ, ਫਿਰ ਫਿਰ ਕੀਚ ਬੁਢਾਹੀ ਜੀਓ। ਬੰਦਾ ਚੰਗੇ ਮੰਦੇ ਦੀ ਪਰਖ ਕਰਨੀ ਨਹੀਂ ਜਾਣਦਾ, ਫਿਰ ਫਿਰ ਵਾਰ-ਵਾਰ ਘੁੰਮ ਫਿਰ ਕੇ ਚਿੱਕੜ 'ਚ ਹੀ ਮੂੰਹ ਮਾਰਦਾ ਵਾ। ਉਹੀ ਹਾਲਾਤ ਸਾਡੇ ਬਣ ਚੁੱਕੇ ਅੱਜ ਕਿ ਅਸੀਂ ਆਪਣਾ ਦਿਮਾਗ ਨਹੀਂ ਲਾਉਂਦੇ, ਆਪਣੀ ਅਕਲ ਨਹੀਂ ਲਾਉਂਦੇ ਵੀ ਕੀ ਸੱਚ ਆ ਕੀ ਝੂਠ ਆ। ਬਸ ਮੀਡੀਆ ਨੇ ਬਕਵਾਸ ਕਰਤੀ। ਉਹ ਜਿਹੜੀਆਂ ਬੀਬੀਆਂ ਮੀਡੀਆ 'ਚ ਬੈਠੀਆਂ ਵਾ ਸਟੂਡੀਓ 'ਚ, ਮੈਨੂੰ ਨਹੀਂ ਲੱਗਦਾ ਵੀ ਘਰ ਦੇ ਵਿੱਚ ਉਹ ਆਪਦੇ ਬੱਚਿਆਂ ਨੂੰ ਜੀਣ ਦਿੰਦੀਆਂ ਹੋਣਗੀਆਂ। ਗੁੱਸਾ ਨਾ ਕਰਿਓ, ਮੈਨੂੰ ਨਹੀਂ ਲੱਗਦਾ ਉਹ ਬੀਬੀਆਂ ਆਪਣੇ ਘਰ ਦੇ ਵਿੱਚ ਆਪਣੇ ਘਰ ਵਾਲਿਆਂ ਨੂੰ ਵੀ ਜੀਣ ਦਿੰਦੀਆਂ ਹੋਣਗੀਆਂ, ਜਿੱਦਾਂ ਰੌਲਾ ਪਾਉਂਦੀਆਂ ਸਟੂਡੀਓ 'ਚ ਬਹਿ ਕੇ। ਇਹਨਾਂ ਲੋਕਾਂ ਦਾ ਕੰਮ ਕੇਵਲ ਤੇ ਕੇਵਲ ਅੱਗ ਅੱਗ ਲਾਉਣਾ, ਤੇ ਅਸੀਂ ਬੇਵਕੂਫ ਆ ਜਿਹੜੇ ਇਹਨਾਂ ਦੇ ਮਗਰ ਲੱਗ ਕੇ ਰੌਲਾ ਪਾ ਦਿੰਦੇ ਆ। ਮੈਂ ਬੇਨਤੀ ਕਰਾਂ, ਸਾਡੀ ਹਿੰਦੂਆਂ ਦੇ ਨਾਲ ਭਾਈਚਾਰਕ ਸਾਂਝ ਆ, ਸਾਡੇ ਭਰਾ ਵਾ ਉਹ, ਅਸੀਂ ਉਹਨਾਂ ਦੇ ਬਾਰੇ ਇੱਦਾਂ ਦਾ ਕਦੀ ਨਹੀਂ ਮਾੜਾ ਚੰਗਾ ਬੋਲ ਸਕਦੇ। ਪਛਾਣੀਏ ਕਿਹੜੇ ਅੱਗ ਲਾ ਰਹੇ ਨੇ।